And you're threatening? one no, second. It is the other way. No न यूर थ्रेटनिंग जो नी वे वन I tell you. नो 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 आई टेल यू आई टेल्यू आई टेल्यू नो नो बडी नो बडी नो बडी यू है प्लीज टेल मी हाउस कौन है जी मेरा यू हैव बाग टू मै हाउसिंग नो नो यू हैव नॉट टोल्ड मी एनी थिंग ਆ ਪਲੀਜ਼ ਮੇਰੇ ਵਾਈਫ ਨਾਲ ਹੋਰੀ ਮੈਂ ਪਿੱਛੇ ਹੋ ਜਾਓ ਇੱਥੇ ਹੋ ਜਾਓ ਆਈ ਇਸ ਮਾਈ ਹਾਊਸ ਆਈ ਵਾਂਟ ਟੂ ਨੋ ਵਟ ਆਰ ਆਈ ਐਮ ਨਾਟ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਾਓ ਢਿਪਤੀ ਸਾਹਿਬ ਪਿੱਛੇ ਪਿੱਛੇ ਹੋ ਜੀ ਪਲੀਜ਼ ਮੂਵ ਅਸਾ ਜਾਨੀ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਾ ਕਿ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇਰੀ ਆਉਣ ਦਿੰਦੇ ਕੋ ਲੋ ਬੁਲਾ ਲੈ ਤੂੰ ਕੋਣ ਕਹੇ ਛਾਲ ਮਾਰੋ ਗੇਟ ਦੇ ਉੱਤੋਂ ਵੀ ਆ ਜਾਓ ਅੰਦਰ ਸਰ ਬੁਲਾਓ ਇਹਨਾਂ ਨੂੰ ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਕੀ ਜੀ ਹਾਂਜੀ ਹਾਂਜੀ ਮੈਂ ਸੋ ਵਾਟ ਇਜ਼ ਯੋਰ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੈਟਸ ਮੀ ਨਾ ਦੱਸੋ ਦੱਸੋ ਦੱਸ ਹੀ ਨਹੀਂ ਰਿਹਾ ਨਾ ਕੋਈ ਦੱਸ ਹੀ ਸੈਡ ਇਹ ਦੱਸਣੇ ਤੁਸੀਂ ਕਹਿ ਰਹੇ ਹੋ ਇਹ ਦੱਸੋ ਨਹੀਂ ਮੈਮ ਨਹੀਂ ਕਰਦਾ ਦੱਸ ਰਹੇ ਦੱਸ ਤੇ ਸੁਣੋ ਉਹ ਆ ਨਹੀਂ ਤੋਣਾ ਤੋ ਦੱਸ ਕੌਣ ਰਹੇ ਤੁਸੀਂ ਮਲਾਦੇ ਮਰ ਕੋਈ ਮੁਨਾਜ਼ਮ ਨਹੀਂ ਹੈ ਚਲੋ ਜੇ ਮੇਰਾ ਬੰਦਾ ਜੀ ਤੁਸੀਂ ਦੱਸੋ ਇਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਦੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ ਤੇ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਸਾਰੇ ਸੁਣ ਲੈ ਮੇਰੇ ਉਹ ਨਹੀਂ ਨਹੀਂ ਅੱਛਾ So, how are you asking so, okay. him? Huh? The ML is here, I am here, I am a former minister. Please just me. One minute. D with due respect, D due respect gee, can I talk for yes, a Lady? Please, please. I have been told 30 people have entered my house, pushed their way through. No, I, I was down. Excuse me, can I finish talking? No. Please let me finish talking. the right way 1 uh, minute ji i don't know who you all no no 20 minute tak lagatar sun rahe ho acha ho jinne mere darwaza andar tod ke kaun wadan di koshish ki it ji tonu kya kya keha ki 2 minute betho mila denne adalat jana utthe galla hon gi nahi no no adalat ke ta jaamange tusi bhi jaoge koi problem nahi excuse me ji you have come to my house this is my house ओके दिस इज योर हाउस यस दिस इज माय हाउस आई इट इज इट इज दैट्स नॉट हैथ इक्विपमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨਾਂ ਸੱਚੀ ਗੱਲ ਕੀ ਹਾਂ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਕੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਕਾ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਹੈ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅ ਕੋ ਜੋ ਕਹਿਣਾ ਚ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਵਰਿੰਦਰ ਨੂੰ ਬਦਲਤਾ ਕਿੰਨਿਆਂ ਜੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਸ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੋਕ ਮਾਰੀ ਗਏ ਨਹੀਂ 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 ਹਾ ਹੁਣ ਬਦਲੀਏ ਟੋਲ ਸਟੇਟਰ ਬਹੁਤ ਵੱਡਾ ਤੁਸੀਂ ਆਪਣਾ ਗੋਰਦਨ ਇਨਫੋਰਸਿੰਗ ਅਥਾਰਟੀ ਆਮ ਅਨਸੇਬਲ ਟੂ ਦ ਲਾ ਐ ਨੋ ਯੂ ਆਰ ਦ ਅਥਾਰਟੀ ਯੂ ਡੋਨਟ ਨੀਡ ਟੂ ਫੋਰਸ ਯੋਰ ਵੇ ਥਰੂ ਦੱਸੋ ਜੀ ਧੱਕੇ ਨਾਲ ਵੜੇ ਕਿ ਨਹੀਂ ਵੜੇ ਨਾ ਨਾ ਕਿ ਇਹਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ ਸਰ ਨਹੀਂ ਮਾਨ ਸਕਾ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜਿੱਕ ਮਿੰਟ ਬੰਦ ਸਰ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋਡ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨਹੀਂ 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 ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤੇ ਆਰਾਮ ਨਾਲ ਹਾਲ 'ਚ ਆ ਜਾਓ ਰਿਸੈਪਸ਼ਨ 'ਚ ਆ ਜਾਓ ਬਿਲਕੁਲ ਆਰਾਮ ਨਾਲ ਹੋਇਆ ਦੋ ਮੁਬ ਯੂ ਨਾ ਟਾਕਿੰਗ ਏਨੀਂਗ ਥਿੰਕ ਇਨ ਦ ਲਾਇਟਸ ਗਾ ਬੈਠੋ ਬੈਠ ਜਾਓ ਚਾਹ ਪਾਣੀ ਭੁਲਾਓ ਸਭ ਨੂੰ ਅਨ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨਾਲ ਕੀ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜ਼ੇ ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ lettes me call my lawyers lawyers ਨੂੰ ਬੁਲਾ ਲਓ ਜੀ ਜਸ ਕਾਲ ਆਫ दैट ਆਪਣੇ ਆਪਣੇ ਦਮੰਗ ਇਹ ਤਾਂ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਕੁੱਲ ਬਾਦ ਹੋਣਾ ਅਮੀਰ ਸਟ੍ਰੀਟ ਸ਼ੌਪ ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ ਆਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਵਿਦ 30 ਪੀਪਲ ਐਂਡ ਫੋਰਸਡ ਯੂ ਵੇ ਥਰੂ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟਰਨਾਈਜ਼ ਕੀਤਾ ਯੂ ਹੈਵ ਟਰਨਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ बिकॉज ਥਿਸ ਇਜ਼ ਟੋਟਲ ਲੋਟ ਜਾਂ ਧੱਜਿਆ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖ ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਅਸ ਟੂ ਸਰਕਾਰ ਦੀ ਧੱਕੇਸ਼ਾਈ ਆ ਜਿਹੜਾ ਵੀਡੀਓ ਵਿਖਾਈਆ ਆਬ ਅਬਛਰ ਵੇਖੋ ਕਿੰਨੇ ਆਇਆ ਮੇਰੇ ਕੋਲ ਲੇ ਨਹੀਂ ਪਤਾ ਨਹੀਂ ਮੇਰੇ ਘਰ 'ਚ ਜੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਕਮਾਨ ਸਿਆ ਆ ਖਲੋਤਾ ਹੀ ਇਹ ਚੀਕਾਂ ਤੇਰੀਆਂ ਵੀ ਘਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਜਿਹੜੇ ਤੇਰੇ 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 ਮਾਨੀ ਤਾ ਤੇ ਨਾਲੀ ਕਮ ਜਨ ਆ ਇੱਧਰ ਆ ਜਾ ਆ ਇੱਧਰ ਆ ਇੱਧਰ ਆ ਆਵੇ ਆ ਲੋਕ ਮੈਨੂੰ ਮਿਲਣ ਆਏ ਸੀ ਇਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਸ਼ਾਬ ਕਰਨ ਤੱਕ ਵੀ ਜਾਣ ਨਹੀਂ ਦਿੰਦੇ ਅੱਛਾ ਇਹਦੀ ਰਿਕਾਰਡਿੰਗ ਕਰੀਏ ਮहारा ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਦਿੰਦੇ ਹਾਂਜੀ ਕਹ ਬੰਦਾ ਜੀ ਇਹਨੂੰ ਪਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪ ਦੀ ਕਿਸੇ ਦੀ ਬੱਚੀ ਦੀ ਡਾਕਟਰੀ ਜੀ ਆਹ ਇਤਰਾ ਟਿਸ਼ੂ ਟਿਪੀ ਜੀ ਸਾਹਿਬ ਨਾਲ ਕਰਦਾ ਨਹੀਂ ਕਰਦਾ ਮੈਂ ਚਾਹਦਾ ਹਾਂ ਚੱਕਾ ਹਰ ਬੰਦਾ ਰਿਕਾਰਡਿੰਗ ਬਹੁਤ ਵਧੀਆ ਬਣੇ ਦੇਖ ਬੰਦਾ ਮੰਨ ਲਓ ਸਾਡੀ ਮੰਨ ਲਓ ਸਾਡੀ